ਜੀ ਬਾਈ ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਸੱਜਣੋ, ਅੱਜ ਆਪਾਂ ਤੁਹਾਨੂੰ ਜਿਹੜਾ ਆਪਣਾ ਵੀਡੀਓ ਸਟਾਰਟ ਹੋਣ ਸਾਰ ਆਪਾਂ ਪਹਿਲੇ ਮੰਨ ਕੇ ਚੱਲੋ ਜਿਹੜੇ ਸ਼ਬਦ ਆਪਾਂ ਬੋਲਦੇ ਹਾਂ, ਠੀਕ ਆ, ਉਹ ਮੈਂ ਹੌਲੀ ਤਾਂ ਬੋਲਿਆ ਕਿਉਂਕਿ ਕੱਲ੍ਹ ਆਪਣੇ ਇੱਕ, ਠੀਕ ਹੈ ਜੀ, ਸੱਜਣ ਦਾ ਕਮੈਂਟ ਹੀ ਆਇਆ ਸੀ, ਆਪਾਂ ਉਹਨੂੰ ਸੱਜਣ ਹੀ ਕਵਾਂਗੇ, ਠੀਕ ਹੈ ਜੀ, ਆਪਣਾ ਭਰਾ ਵਾ ਉਹ, ਵੱਡਾ ਭਰਾ ਆਪਣਾ, ਠੀਕ ਹੈ ਜੀ, ਵਿਸ਼ਾਲ ਤਨੇਜਾ ਉਹਦੀ ਮੇਰੇ ਹਿਸਾਬ ਨਾਲ I D ਦਾ ਨਾਮ ਸੀ, ਠੀਕ ਹੈ। ਮੇਰੇ ਹਿਸਾਬ ਨਾਲ ਭਰਾ ਨੇ ਕਦੇ ਕੋਈ ਨਾ ਸ਼ਬਦ ਪੜ੍ਹੇ ਨਹੀਂ, ਨਾ ਹੀ ਕਦੇ ਬੋਲੇ ਆ ਜੀ, ਠੀਕ ਹੈ ਜੀ। ਘੱਟੋ ਘੱਟ ਬਾਈ ਜੀ ਦੋ ਤੋਂ ਤਿੰਨ ਸਾਲ ਹੋ ਗਏ ਆਪਾਂ ਇੱਕ ਹੀ ਸ਼ਬਦ ਦੇ ਵਿੱਚ ਸਾਰੇ ਆਪਣੇ ਵੀਰਾਂ ਨੂੰ ਸਲਾਮ ਦੁਆ ਕਰੀਦੀ ਆ, ਠੀਕ ਹੈ ਜੀ। ਹਿੰਦੂ ਭਰਾਵਾਂ ਦੇ ਲਈ ਆਪਾਂ ਨਮਸਕਾਰ ਕਹੀਦਾ ਆ, ਠੀਕ ਹੈ, ਮੁਸਲਮਾਨਾਂ ਭਰਾ ਦੇ ਲਈ ਆਪਾਂ ਆਦਾਬ ਕਹੀਦਾ ਆ, ਤੇ ਆਪਣੇ ਪੰਜਾਬੀ ਵੀਰਾਂ ਦੇ ਲਈ ਸੱਜਣੋ ਆਪਾਂ ਸਤਿ ਸ਼੍ਰੀ ਅਕਾਲ ਕਹੀਦੇ ਆ ਜੀ, ਠੀਕ ਹੈ। ਤੇ ਉਹ ਭਰਾ ਨੇ ਕਮੈਂਟ ਕਰਿਆ ਕਿ ਬਾਈ ਜੀ ਦਾਬ ਸਤਿ ਸ਼੍ਰੀ ਅਕਾਲ ਕੀ ਹੁੰਦਾ। ਦੇਖੋ ਜੀ, ਮੇਰਾ ਭਰਾ ਕਦੇ ਸਕੂਲ ਟਾਈਮ ਦੇ ਵਿੱਚ ਮੇਰਾ ਵੀਰ ਕਦੇ ਕਿਤਾਬ ਕਤੂਬ ਚੱਕ ਲੈਣੀ ਸੀ, ਤੁਹਾਨੂੰ ਅੱਜ ਇਹ ਗੱਲ ਕਰਨ ਦੀ ਲੋੜ ਹੀ ਨਾ ਪੈਂਦੀ ਮੇਰਾ ਭਰਾ, ਠੀਕ ਹੈ। ਬਾਈ ਜੀ ਵੀਡੀਓ ਪਹਿਲਾਂ ਧਿਆਨ ਨਾਲ ਸੁਣ ਲਿਆ ਕਰੋ, ਫਿਰ ਕੋਈ ਕਮੈਂਟ ਕਰਿਆ ਕਰੋ ਮੇਰਾ ਭਰਾ, ਠੀਕ ਹੈ। ਬਾਈ ਜੀ ਮੈਂ ਦਾਬ ਨਹੀਂ ਆਦਾਬ ਕਿਹਾ ਸੀ, ਠੀਕ ਹੈ। ਧਿਆਨ ਨਾਲ ਆਪਣੀ ਵੀਡੀਓ ਤੁਸੀਂ ਵੇਖਿਆ ਕਰੋ ਮੇਰਾ ਭਰਾ, ਉਦੋਂ ਬਾਅਦ ਕਮੈਂਟ ਕਰਿਆ ਕਰੋ ਮੇਰਾ ਭਰਾ, ਠੀਕ ਹੈ। ਤੇ ਨਾਲ ਹੀ ਉਸ ਭਰਾ ਨੇ ਆਪਾਂ ਨੂੰ ਕਮੈਂਟ ਕਰਿਆ ਕਿ ਵੀਰੇ ਜੇ ਇੰਨੇ ਹੀ ਚੰਗੇ ਆ ਤਾਂ ਰੱਖ ਲਾ। ਮੈਂ ਕਿਹਾ ਭਰਾ ਗੱਲ ਹੀ ਕੋਈ ਨਹੀਂ, ਡੇਲੀ ਦਾ ਸਾਨੂੰ ਤੂੰ ਹਜ਼ਾਰ ਰੁਪਈਆ ਪਾ ਦਿਆ ਕਰ ਡੇਲੀ ਦਾ, ਜਿੰਨੇ ਨੰਬਰ ਕਹੇਗਾ ਉਨੇ ਹੀ ਅਸੀਂ ਰੱਖ ਲਿਆ ਕਰਾਂਗੇ, ਗੱਲ ਹੀ ਕੋਈ ਨਹੀਂ ਮੇਰਾ ਭਰਾ। ਦੇਖੋ ਯਾਰ ਬੰਦਿਆਂ ਦੀ ਸੋਚ ਕਿੱਥੇ ਆ, ਚੰਗਾ ਭਲਾ ਬੰਦਾ ਜਾਂ ਤਾਂ ਹੋਵੇ ਨਾ ਕੋਈ ਹੋਰ ਸੇਲਰ ਹੋਵੇ, ਬੰਦਾ ਮੰਨਦਾ ਵੀ ਆ, YouTube ਤੇ ਬੰਦੇ ਦਾ ਵੀ ਸੇਲ ਦਾ ਕੰਮ ਹੋਵੇ ਤਾਂ ਇੱਕ ਦੂਜੇ ਨਾਲ ਬੰਦਾ ਜੈਲਸ ਫੀਲ ਕਰੇ, ਉਹ ਤਾਂ ਬੰਦਾ ਚੱਲ ਕਹਿੰਦਾ ਹਾਂ ਵੀ ਗੱਲ ਵਿਹਾਰੀ ਆ। ਬੰਦਾ ਆਮ ਨੋਰਮਲ, ਨਾ ਉਹਦੇ ਕਬੂਤਰ ਰੱਖੇ ਹੋਏ ਮੇਰੇ ਹਿਸਾਬ ਨਾਲ, ਨਾ ਕੋਈ ਕੁਛ, ਪਰ ਤਾਂ ਵੀ ਕਈਆਂ ਨੂੰ ਆਦਤਾਂ ਹੁੰਦੀਆਂ ਮੇਰਾ ਭਰਾ ਸਵਾਦ ਲੈਣ ਦੀਆਂ, ਤਾਂ ਵੀਰੇ ਨੰਬਰ ਦਿੱਤਾ ਹੁੰਦਾ, ਠੀਕ ਹੈ ਜੀ। ਤੁਸੀਂ ਡਾਇਰੈਕਟ ਆਪਣੇ ਭਰਾ ਨੂੰ ਮੇਰਾ ਵੀਰ ਫੋਨ ਲਾਇਆ ਕਰੋ, ਠੀਕ ਹੈ। ਚੈਟ 'ਚ ਯਾਰ ਗੱਲ ਕਰਨ ਦਾ ਕੀ ਸਵਾਦ ਆਉਂਦਾ, ਤੁਸੀਂ ਆਹਮਣੋ ਸਾਹਮਣੇ ਬਹਿ ਕੇ ਗੱਲ ਕਰੋ ਜਾਂ ਮੇਰਾ ਭਰਾ ਫੋਨ ਲਾਵੋ, ਠੀਕ ਹੈ ਜੀ। ਬਾਕੀ ਯਾਰ ਉਸ ਭਰਾ ਦਾ ਦਿਲੋਂ ਧੰਨਵਾਦ, ਆਪਣੀ ਵੀਡੀਓ ਇੰਨੀ ਧਿਆਨ ਨਾਲ ਉਹ ਸੁਣਦਾ ਆ, ਪਰ ਇੰਨੇ ਵੀ ਧਿਆਨ ਨਾਲ ਨਹੀਂ ਸੁਣਦਾ ਕਿ ਉਹਨੂੰ ਕੱਲੇ ਕੱਲੇ ਸ਼ਬਦ ਨਾ ਸਮਝ ਆਉਣ, ਠੀਕ ਹੈ। ਤਾਂ ਅੱਜ ਉਸ ਬੰਦੇ ਦੇ ਲਈ ਮੈਂ ਆਹ ਡਾਇਲੋਗ ਬਿਲਕੁਲ ਆਰਾਮ ਨਾਲ ਬੋਲਿਆ ਕਿ ਭਰਾ ਤਸੱਲੀ ਬਖਸ਼ ਹੋ ਕੇ ਆਪਣੀ ਵੀਡੀਓ ਵੇਖ ਲੂਗਾ ਤੇ ਜਿਹੜਾ ਮੈਂ ਜਵਾਬ ਦਿੱਤਾ ਉਹਨੂੰ ਵੀ ਮਿਲ ਜਾਏਗਾ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਚੈੱਕ ਕਰੋ ਮੇਰਾ ਵੀਰ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਬਾਈ ਜੀ ਕਬੂਤਰ ਕਾਹਦੇ ਤੁਹਾਨੂੰ ਪਤਾ ਹੀ ਆ ਕਿ ਸੱਜਣੋ ਨੀਰੀਆਂ ਅੱਗ ਦੀਆਂ ਲਾਟਾਂ ਨੇ, ਲਾਟਾਂ ਚੈੱਕ ਕਰ ਲਓ। ਬਾਬੇ ਗੁਰਦੇਵ ਘਣੀਏ ਵਾਲੇ ਕਬੂਤਰਾਂ ਦੇ ਵਿੱਚੋਂ ਲਾਲ ਚੀਨੇ ਚਿੱਟੀਆਂ ਅੱਖਾਂ ਦੇ ਮੇਰਾ ਵੀਰ, ਠੀਕ ਹੈ ਜੀ। ਆਹ ਬਾਈ ਜੀ ਮਗਰ ਵਾਲਾ ਆਪਣਾ ਕਬੂਤਰ ਆ ਤੇ ਆਹ ਬਾਈ ਜੀ ਅੱਗੇ ਵਾਲੀ ਆਪਣੀ ਕਬੂਤਰੀ। ਸੱਜਣੋ ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀਗੀ ਕਿ ਬਾਈ ਜੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਕੋਈ ਵੱਡੀ ਜੋੜੀ ਸਾਡੇ ਲਈ ਲੈ ਕੇ ਆਓ, ਸੋ ਉਹ ਵੀਰ ਆਪਣੇ ਭਰਾ ਦੇ ਨਾਲ ਕਰ ਸਕਦੇ ਨੇ ਕੰਟੈਕਟ। ਬਾਈ ਜੀ ਬਿਲਕੁਲ ਟੌਪ ਕੁਆਲਿਟੀ ਦੇ ਵਿੱਚ ਫੁੱਲ ਗਾਰੰਟੀ ਵਾਲੀ ਜੋੜੀ ਆਪਾਂ ਤੁਹਾਡੇ ਅੱਗੇ ਪੇਸ਼ ਅੱਜ ਕਰ ਦਿੱਤੀ ਆ, ਉਹ ਵੀ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਆ ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਦਾ ਵਜੂਦ, ਜੋੜੇ ਦੇ ਬਣਤਰ ਬਾਈ ਜੀ, ਜੋੜੀ ਦੇ ਬੱਚੇ ਬਹਿ ਜਾ ਬਹਿ ਜਾ ਕਰਾਉਣਗੇ ਯਾਰ, ਜਿੰਨੇ ਮਰਜ਼ੀ ਡਾਲਿਓ। ਬਾਈ ਹਰਾਂ ਦੇ ਘਰ ਦੇ ਸੱਜਣੋਂ ਫੁੱਲ ਬਟਾ ਫੁੱਲ ਗਰੰਟੀ ਵਾਲੇ ਕਬੂਤਰ ਆਪਾਂ ਲੈ ਕੇ ਆਉਂਦੇ ਸੀ, ਚੈੱਕ ਕਰ ਲਓ। ਤੁਹਾਨੂੰ ਸਾਰਾ ਸਿਸਟਮ ਆਪਾਂ ਵਿਖਾਇਆ, ਉੱਡਣ ਵਾਲੇ ਕਬੂਤਰ ਉਹਨਾਂ ਦੇ, ਪਲੱਸ ਬਾਈ ਜੀ ਜੋੜਿਆਂ ਵਾਲੇ ਕਬੂਤਰ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ, ਬਾਈ ਜੀ ਬਰੀਡ ਵੀ ਪਿਓਰਟੀ ਦੇ ਵਿੱਚ ਆ, ਬਾਕੀ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਵਧੀਆ ਰੱਖਿਆ ਸੀਗਾ ਬਾਈ ਹਰਾਂ ਨੇ ਆਪਦੇ ਕਬੂਤਰਾਂ ਦਾ, ਠੀਕ ਹੈ ਜੀ, ਤਾਂ ਜੋ ਚੀਜ਼ ਵੇਖਣ ਨੂੰ ਵੀ ਸੋਹਣੀ ਲੱਗੇ ਤੇ ਮੇਰਾ ਭਰਾ ਜਦੋਂ ਅਸਮਾਨ ਦੇ ਵਿੱਚ ਜਾਣ ਉਦੋਂ ਤਾਂ ਬਾਈ ਜੀ ਤੁਹਾਨੂੰ ਪਤਾ ਹਰ ਬੰਦੇ ਦੀ ਰੂਹ ਹੀ ਖੁਸ਼ ਹੋਏਗੀ ਮੇਰਾ ਭਰਾ ਇਸ ਜੋੜੀ ਦੇ ਬੱਚੇ ਉਡਾ ਕੇ। ਚੈੱਕ ਕਰ ਲਓ ਜੀ ਜੋੜੇ ਆਪਣੇ ਦਾ ਵਜੂਦ। ਬਾਕੀ ਮੇਰਾ ਭਰਾ ਦੱਸਿਓ ਜਰੂਰ ਯਾਰ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣਾ ਅੱਜ ਵਾਲਾ ਇਹ ਵੱਡਾ ਜੋੜਾ, ਠੀਕ ਹੈ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਮੇਰਾ ਭਰਾ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ, ਬਗੈਰ ਸਕਿਪ ਕਰਦੇ ਆਪਣੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਵੇਖਿਆ ਕਰੋ, ਠੀਕ ਹੈ। ਤੇ ਜਿਹੜੇ ਕੁਛ ਜ਼ਿਆਦਾ ਹੀ ਸਿਆਣੇ ਲੋਕ ਨੇ, ਠੀਕ ਹੈ ਜੀ, ਜਿਨ੍ਹਾਂ ਨੂੰ ਆਪਾਂ ਝੁਰਲੂ ਕਹਿੰਦੇ ਆ, ਉਹ ਮੇਰਾ ਭਰਾ ਦੂਰ ਹੀ ਰਿਹਾ ਕਰਨ ਆਪਣੀ ਵੀਡੀਓ ਤੋਂ, ਨਾ ਵੇਖਿਆ ਕਰਨ ਯਾਰ ਜੇ ਤੁਹਾਨੂੰ ਨਹੀਂ ਆਪਾਂ ਚੰਗੇ ਲੱਗਦੇ ਤਾਂ, ਠੀਕ ਹੈ। ਸਿਰਫ ਜਿਹੜੇ ਬੰਦੇ ਲੱਗਦੇ ਨੇ ਉਹਨਾਂ ਵਾਸਤੇ ਆ ਇਹ, ਬਾਕੀ ਚਲੋ ਗੱਲ ਹੀ ਕੋਈ ਨਹੀਂ ਯਾਰ, ਰੱਜ ਕੇ ਲੱਗੋ ਤੁਸੀਂ, ਮੱਚਣਾ ਮੱਚੋ, ਕੋਈ ਟੈਨਸ਼ਨ ਨਹੀਂ ਮੇਰਾ ਭਰਾ, ਆਪਾਂ ਤਾਂ ਡੇਲੀ ਟੌਪ ਤੋਂ ਟੌਪ ਜਾਨਵਰ ਪਾਇਆ ਕਰਾਂਗੇ, ਠੀਕ ਹੈ ਜੀ। ਕਿਉਂਕਿ ਵੀਰੇ ਜਿਹੜੇ ਸੱਜਣ ਸਾਨੂੰ ਪਿਆਰ ਕਰਦੇ ਆ ਉਹਨਾਂ ਦੀ ਬਦੌਲਤ ਸੱਜਣੋ ਮੈਂ ਧੁੱਪ ਛਾਂ ਨਹੀਂ ਵੇਖਦਾ। ਕਈ ਵਾਰੀ ਧੁੱਪ ਵੀ ਹੁੰਦੀ, ਮੈਂ ਕਿਹਾ ਨਹੀਂ ਯਾਰ ਆਪਾਂ ਵੀਡੀਓ ਲਾਈਏ, ਕਿਉਂ ਵਿੱਚੋਂ ਕਈ ਆਪਣੇ ਸੱਜਣ ਹੁੰਦੇ ਨੇ ਐਨ ਆਰ ਆਈ ਭਰਾ ਆ, ਠੀਕ ਆ, ਆਪਣੀ ਵੀਡੀਓ ਵੇਖ ਕੇ ਆਪਦਾ ਟਾਈਮ ਪਾਸ ਉਹ ਕਰਦੇ ਆ। ਸੋ ਆਜੋ ਸੱਜਣੋ, ਹੁਣ ਮੈਂ ਕਰਾਉਣਾ ਤੁਹਾਨੂੰ ਸ਼ੌਂਕ। ਹਾਂਜੀ ਵੀ ਸੱਜਣੋ, ਆਹ ਚੈੱਕ ਕਰੋ ਵੀਰੇ ਆਪਣਾ ਵੱਡਾ ਕਬੂਤਰ ਬਾਬੇ ਗੁਰਦੇਵ ਘਣੀ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਲਾਲ ਚੀਨਾ। ਕੱਦ ਕਾਠ ਸੱਜਣੋ ਜਾਨਵਰ ਆਪਣੇ ਦਾ ਚੈੱਕ ਕਰ ਲਓ, ਸਾਰਾ ਲਾਲ ਚੀਨਾ, ਭੂਰੀ ਜੀ ਨੋਕ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ। ਕਬੂਤਰ ਦਾ ਯਾਰ ਬਾਡੀ ਸਟਰਕਚਰ ਬਣਤਰ ਬਹੁਤ ਹੀ ਜ਼ਿਆਦਾ ਵਧੀਆ ਆ। ਆ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਜਾਨਵਰ ਕੈਂਚੀ ਨਹੀਂ ਲੱਗਾ, ਕੋਈ ਕੁਛ ਨਹੀਂ। ਉਹਦੇ ਬਾਵਜੂਦ ਮੇਰਾ ਭਰਾ ਜਾਨਵਰ ਆਪਣੀ ਹਿੱਕ ਚੌੜੀ ਰੱਖਦਾ, ਪਿੱਛੋਂ ਵਜੂਦ ਕਬੂਤਰ ਦਾ ਬਿਲਕੁਲ ਐਨ ਬੰਦ ਆ ਮੇਰਾ ਭਰਾ। ਚਾਹੇ ਭਰਾ ਇਹਨੂੰ ਕਬੂਤਰ ਨੂੰ ਕੜੇ ਵਿੱਚੋਂ ਕੱਢ ਲਓ, ਐਡਾ ਸੋਹਣਾ ਵਜੂਦ ਰੱਖਦਾ ਕਬੂਤਰ ਇਹ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੇ ਵਿੱਚ ਵੱਡਾ ਕਬੂਤਰ, ਜਿਹੋ ਜਿਹਾ ਆਪਣਾ ਨਰ ਆ ਉਹੋ ਜਿਹੀ ਸੱਜਣੋਂ ਇਹਦੇ ਨਾਲ ਮਾਦੀ ਲੱਗੀ ਹੋਈ ਆ, ਠੀਕ ਹੈ। ਬਿਲਕੁਲ ਬਾਈ ਜੀ ਪੂਛ ਤਾਂ ਹੀ ਕਰਨੀਆਂ, ਪੱਕਾ ਲੱਗਾ ਹੋਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਪੂਰਾ ਸੱਜਣੋਂ ਤਸੱਲੀ ਵਾਲਾ ਜੋੜਾ, ਬੱਚੇ ਜੋੜੀ ਦੇ ਬਹਿ ਜਾ ਬਹਿ ਜਾ ਕਰਾਉਂਦੇ ਮੇਰਾ ਭਰਾ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਚੈੱਕ ਕਰ ਲਓ, ਦੇਖੋ ਜੀ ਅੱਖ ਦਾ ਨੂਰ ਮੇਰਾ ਵੀਰ, ਠੀਕ ਆ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਿਓ ਮਾੜੀ ਜੀ ਕੁਆਲਿਟੀ। ਆਹ ਲਓ ਜੀ, ਦੇਖੋ ਮੇਰਾ ਭਰਾ ਕਿੱਡੇ ਵੱਡੇ ਆਪਣੇ ਪੱਲਿਆਂ ਦਾ ਇਹ ਕਬੂਤਰ ਆ, ਚੈੱਕ ਕਰ ਲਓ ਮੇਰਾ ਵੀਰ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ। ਪਹਿਲੀ ਕੰਨੀ ਤੋਂ ਤੁਸੀਂ ਬਗਲ ਚੈੱਕ ਕਰ ਸਕਦੇ ਹੋ ਮੇਰਾ ਭਰਾ ਕਿੱਥੇ ਆਉਂਦੀ ਆ, ਠੀਕ ਹੈ ਜੀ। ਕਿਉਂਕਿ ਮੇਰਾ ਭਰਾ ਉਡਾਰ ਦੇ ਵਿੱਚ ਬਗਲ ਦਾ ਸੱਜਣੋ ਬਹੁਤ ਵੱਡਾ ਕਿਰਦਾਰ ਆ, ਜਿਹੜਾ ਬੰਦਾ ਇਸ ਗੱਲ ਨੂੰ ਸਮਝਦਾ ਆ, ਬਾਕੀ ਜਿਹੜਾ ਨਹੀਂ ਸਮਝਦਾ ਉਹਦੇ ਲਈ ਤਾਂ ਇਹ ਗੱਲਾਂ ਬੇਕਾਰ ਆ ਮੇਰਾ ਵੀਰ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜਾਨਵਰ ਆਪਣੇ ਦਾ, ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਕਬੂਤਰ ਦੀ ਪੂਛ ਵਿਖਾਉਣਾ, ਪੂਛ ਦੀ ਮਾੜੀ ਜਿਹੀ ਕੁਆਲਿਟੀ ਚੈੱਕ ਕਰ ਲਓ ਜੀ। ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਮੈਂ ਫੜੀ ਨਹੀਂ ਬਾਈ ਜੀ, ਕੋਈ ਕਹੋ ਨਹੀਂ, ਠੀਕ ਹੈ। ਪੈਰਾਂ ਦੀ ਕੁਆਲਿਟੀ ਚੈੱਕ ਕਰਾਉਣਾ, ਨੌਂਦਰਾਂ ਚੈੱਕ ਕਰਿਓ ਮੇਰਾ ਭਰਾ। ਦੇਖੋ ਜੀ, ਪੈਰਾਂ ਉੱਤੇ ਹਲਕੀ ਜਿਹੀ ਪਿਆਮੀ ਜੀ ਮੌਜ ਹੈ, ਠੀਕ ਹੈ ਜੀ। ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦਾ ਆਪਣਾ ਜਾਨਵਰ ਆ। ਨੌਂਦਰਾਂ ਚੈੱਕ ਕਰ ਸਕਦੇ ਹੋ, ਦੇਖੋ ਜੀ, ਵੱਡੀਆਂ ਨੌਂਦਰਾਂ ਰੱਖਦਾ ਕਬੂਤਰ ਇਹ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਮੇਰਾ ਭਰਾ ਫਰੰਟ ਚੈੱਕ ਕਰ ਲਓ, ਇਸ ਬੰਨੇ ਵੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਦੇਖੋ ਜੀ ਕਬੂਤਰ ਨੂੰ, ਠੀਕ ਹੈ। ਫੁੱਲ ਗਰਮ ਚੀੜਾ ਕਬੂਤਰ ਆ ਮੇਰਾ ਭਰਾ। ਆ ਲਓ ਜੀ, ਆਹ ਬਾਈ ਜੀ ਸੀਗਾ ਆਪਣਾ ਮੁਕੰਮਲ ਕਬੂਤਰ, ਠੀਕ ਹੈ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ, ਜਿਹੜੇ ਉਸ ਲਾਲਚੀ ਨੇ ਕਬੂਤਰ ਦੇ ਨਾਲ ਲੱਗੀ ਹੋਈ ਆ। ਬਾਈ ਜੀ, ਪਹਿਲਾਂ ਤੁਸੀਂ ਜੋੜੇ ਦੀ ਕੁਆਲਿਟੀ ਚੈੱਕ ਕਰ ਦਿੱਤੀ, ਬਿਲਕੁਲ ਸੱਜਣੋ ਇੱਕੋ ਜਿਹਾ ਜੋੜਾ ਵਾ, ਜਿਹੋ ਜਿਹਾ ਆਪਣਾ ਕਬੂਤਰ ਸੀਗਾ ਉਹੋ ਜਿਹੀ ਬਾਈ ਜੀ ਸੇਮ ਮਦੀਨੇ ਆ। ਚੈੱਕ ਕਰ ਲਓ, ਪਿਓਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ, ਠੀਕ ਹੈ ਜੀ। ਲਾਲ ਚੀਨੀ ਗੁਲਾਬੀ ਨੋਕ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ, ਕੋਈ ਲਾਲਗੀ ਨਹੀਂ ਅੱਖ, ਕੋਈ ਕੁਛ ਨਹੀਂ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ। ਜਿਹੜਾ ਬੰਦਾ ਸ਼ਿਕਾਰੀ ਹੋਏਗਾ ਨਾ ਮੇਰਾ ਵੀਰ, ਉਸ ਬੰਦੇ ਨੇ ਵੇਖ ਕੇ ਹੀ ਸਮਝ ਜਾਣਾ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਆ। ਚੈੱਕ ਕਰ ਲਓ ਮੇਰਾ ਭਰਾ, ਜੋੜਾ ਮਿਲਿਆ ਹੋਇਆ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਲਾਲ ਚੀਨੀ ਕਬੂਤਰੀ, ਹਿੱਕ ਕਬੂਤਰੀ ਦੀ ਚੈੱਕ ਕਰ ਲਓ, ਦੇਖੋ ਜੀ। ਹੱਥ 'ਚ ਆ ਕੇ ਦੇਖੋ ਕਿਵੇਂ ਜ਼ੋਰ ਮਾਰਦੀ ਪਈ ਆ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਹਟਿਆ ਕਿ ਕਬੂਤਰ ਵੀਰੇ ਆਹ ਥੋੜ੍ਹੇ ਗਰਮ ਆ, ਹੱਥ ਉੱਤੇ ਲਵਾ ਕੇ ਘੱਟ ਹੀ ਰਾਜੀ ਆ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ, ਠਹਿਰ ਜਾ ਠਹਿਰ ਜਾ, ਆਹ ਲਓ ਜੀ, ਆਹ ਦੂਜੇ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ, ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਆਪਣੇ ਨੀਲੇ ਡੋਰਿਆਂ ਦੀ ਬਾਈ ਜੀ ਆਪਣੀ ਇਹ ਕਬੂਤਰੀ ਹੈ, ਠੀਕ ਹੈ ਜੀ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਆਹ ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ, ਕੁਆਲਿਟੀ ਦੇਖੋ ਮੇਰਾ ਭਰਾ, ਕੋਈ ਗੈਪ ਨਹੀਂ ਹੈ, ਕੋਈ ਕਹੋ ਨਹੀਂ, ਜਦ ਕਿ ਸੱਜਣੋ ਜੋੜਿਆਂ ਵਾਲੇ ਕਬੂਤਰ ਆ, ਠੀਕ ਹੈ। ਇਹਨਾਂ ਦੇ ਪੱਲਿਆਂ ਦੀ ਬਣਤਰ ਵੇਖ ਕੇ ਤੁਸੀਂ ਆਪ ਹੀ ਬੱਚੇ ਸਮਝੋ ਕਿ ਹਾਂ ਵੀ ਬੱਚੇ ਇਹ ਕਿਹੋ ਜਿਹਾ ਕੱਢਦਾ ਹੋਏਗਾ ਜੋੜਾ ਆਪਣਾ, ਠੀਕ ਹੈ। ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ ਮਾਦੀ ਆਪਣੀ ਦਾ ਚੈੱਕ ਕਰੋ ਮੇਰਾ ਭਰਾ, ਦੇਖੋ ਜੀ, ਆਹ ਹੁੰਦਾ ਮੇਰਾ ਭਰਾ ਸਹੀ ਡਾਰ ਵਾਲਾ ਪੱਲਾ, ਚੈੱਕ ਕਰ ਲਓ, ਦੇਖੋ ਕੋਈ ਗੈਪ ਨਹੀਂ, ਕੋਈ ਕਹੋ ਨਹੀਂ। ਪੱਲਾ ਮੈਂ ਪੂਰਾ ਖੋਲਤਾ, ਉਹਦੇ ਬਾਵਜੂਦ ਕਬੂਤਰੀ ਦੀ ਬਗਲ ਦੇਖੋ ਵੀਰੇ, ਏਡੀ ਸੰਘਣੀ ਲੱਕ ਉੱਤੇ ਕਿਵੇਂ ਚੜ੍ਹੀ ਹੋਈ ਆ। ਆ ਜਿੱਥੇ ਮੇਰਾ ਅੰਗੂਠਾ ਚੈੱਕ ਕਰ ਲਓ, ਪੱਲਾ ਮੈਂ ਪੂਰਾ ਖੋਲ੍ਹਿਆ ਹੋਇਆ ਤੁਹਾਡੇ ਸਾਹਮਣੇ, ਬਟ ਆਹ ਲੱਕ ਉੱਤੇ ਆਹ ਬਗਲ ਵਾਲੇ ਫਰ ਹੈਗੇ ਆ, ਘੇਰ ਕੇ ਰੱਖਿਆ ਇਹਨਾਂ ਨੇ, ਠੀਕ ਹੈ ਜੀ। ਇਹਦੇ ਸਹਾਰੇ ਬਾਈ ਜੀ ਕਬੂਤਰ ਸਮਾਨ ਦੇ ਵਿੱਚ ਖੜਦਾ ਆ। ਚੈੱਕ ਕਰ ਲਓ ਵੀਰੇ, ਬਹੁਤ ਹੀ ਟੌਪ ਜੋੜਾ ਯਾਰ, ਜਿਹੜੇ ਬੰਦੇ ਘਰੇ ਗਿਆ ਨਾ। ਤੇ ਆਹ ਬਾਈ ਜੀ ਮਾਦੀ ਦੇ ਪੈਰ ਆ ਜੀ, ਪੈਰ ਦੇ ਵਿੱਚ ਮੇਰਾ ਭਰਾ ਰਿੰਗ ਲੱਗੀ ਹੋਈ, ਨਾਮ ਲਿਖਿਆ ਹੋਇਆ ਬਾਈ ਦਾ, ਬਿਲਕੁਲ ਬੰਦ ਜੋੜਾ ਸੱਜਣੋ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਪੱਕੀ ਰਿੰਗ ਇਹਦੇ ਲੱਗੀ ਹੋਈ ਹੈ ਮਾਦੀ ਆਪਣੀ ਦੇ, ਠੀਕ ਹੈ, ਨਾਮ ਨੂੰ ਸਾਰਾ ਲਿਖਿਆ ਹੋਇਆ। ਤੇ ਆ ਲਓ ਜੀ, ਬਾਕੀ ਤੁਸੀਂ ਅੱਗੇ ਮੇਰਾ ਭਰਾ ਫਰੰਟ ਚੈੱਕ ਕਰ ਲਓ ਕਬੂਤਰੀ ਆਪਣੀ ਦਾ, ਤੇ ਇਸ ਬੰਨੇ ਵੀ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਕਬੂਤਰੀ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ।
ਬਾਕੀ ਮੇਰਾ ਭਰਾ ਤੁਸੀਂ ਦੱਸਿਓ ਜ਼ਰੂਰ ਯਾਰ ਲਾਜ਼ਮੀ ਕਿ ਆਪਣੀ ਅੱਜ ਵਾਲੀ ਵੱਡੀ ਜੋੜੀ ਬਾਬੇ ਗੁਰਦੇਵ ਘਣੀ ਵਾਲੇ ਕਬੂਤਰਾਂ ਦੇ ਵਿੱਚੋਂ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਜੀ ਬਾਈ ਜੀ, ਆਹ ਜੋੜੇ ਦਾ ਮੇਰਾ ਭਰਾ ਤੁਸੀਂ ਬਾਕੀ ਦੁਬਾਰਾ ਤੋਂ ਅੱਗਿਓਂ ਫਰੰਟ ਚੈੱਕ ਕਰ ਲਓ ਸੱਜਣੋ, ਮਿਲਿਆ ਮਿਲਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ, ਆਂਡੇ ਬੱਚੇ ਧਰਦਾ ਹੋਇਆ ਜੋੜਾ ਆ। ਠੀਕ ਹੈ ਜੀ, ਫੁੱਲ ਬਟਾ ਫੁੱਲ ਬਾਈ ਜੀ, ਡਾਰ ਵਾਲਾ ਜੋੜਾ, ਜੋੜੀ ਦੇ ਬੱਚੇ ਨਾ ਤਾਂ ਵੀਰੇ ਪਿੰਡਾਂ ਤੋਂ ਜਾਂਦੇ ਆ, ਉੜਦੇ ਵੀ ਪੂਰਾ ਟਿਕਾ ਕੇ ਆ ਯਾਰ। ਬਾਕੀ ਅੱਗੇ ਤੁਹਾਡੀ ਸਾਂਭ ਆ ਮੇਰਾ ਭਰਾ, ਠੀਕ ਹੈ, ਤੁਹਾਡੇ ਘਰ ਆ ਕੇ ਬਾਈ ਜੀ ਮੈਂ ਨਹੀਂ ਕਬੂਤਰ ਉਡਾ ਸਕਦਾ, ਥੱਲੇ ਬਹਿ ਕੇ ਉਡਾਉਣੇ ਪੈਣੇ, ਮਿਹਨਤਾਂ ਕਰਨੀਆਂ ਪੈਣੀਆਂ ਮੇਰਾ ਵੀ, ਫਿਰ ਤੁਹਾਨੂੰ ਚੰਗਾ ਰਿਜ਼ਲਟ ਮਿਲੇਗਾ। ਇੰਝ ਨਹੀਂ ਹਾਂ ਆਪਾਂ ਕਿਸੇ ਵੀ ਯੂਟਿਊਬਰ ਤੋਂ ਕਬੂਤਰ ਮੁੱਲ ਲੈ ਕੇ ਆਖੇ ਜੀ ਬਾਈ ਨੇ ਗਾਰੰਟੀ ਦਿੱਤੀ ਸੀ ਉੱਡਣਗੇ, ਨਹੀਂ ਮੇਰਾ ਭਰਾ, ਮਿਹਨਤ ਤਾਂ ਬਾਈ ਜੀ ਤੁਹਾਨੂੰ ਕਰਨੀ ਪੈਣੀ ਹੈ, ਚਾਹੇ ਤੁਸੀਂ ਆਪਣੇ ਤੋਂ ਲੈ ਲਓ, ਕਿਸੇ ਵੀ ਬੰਦੇ ਤੋਂ ਲੈ ਲਓ ਯਾਰ, ਜਿੰਨੇ ਮਰਜ਼ੀ ਪੈਸੇ ਖਰਚ ਕਰ ਲਓ ਮੇਰਾ ਭਰਾ, ਪਰ ਬਾਈ ਜੀ ਮਿਹਨਤ ਤੁਹਾਨੂੰ ਕਰਨੀ ਹੀ ਪੈਣੀ ਆ, ਫਿਰ ਹੀ ਤੁਹਾਨੂੰ ਮੇਰਾ ਭਰਾ ਚੰਗਾ ਰਿਜ਼ਲਟ ਮਿਲੇਗਾ। ਠੀਕ ਹੈ, ਤੇ ਬਾਕੀ ਤੁਹਾਨੂੰ ਪਤਾ ਆਲ ਪੰਜਾਬ ਦੇ ਵਿੱਚ ਕਬੂਤਰ ਆਪਣੇ ਜਾਂਦੇ ਨੇ, ਦਿੱਲੀ ਹੋ ਗਿਆ, ਠੀਕ ਹੈ, ਸੋਨੀਪਤ, ਪਾਣੀਪਤ, ਕਰਨਾਲ ਤੇ ਆਪਣਾ ਲਾਸਟ ਗੁੜਗਾਉਂ, ਤੇ ਬਾਈ ਜੀ ਅੰਬਾਲੇ ਵੀ ਆਪਣੇ ਜਾਨਵਰ ਜਾਂਦੇ ਨੇ। ਬਸ ਤੁਹਾਨੂੰ ਇਕੱਲਾ ਬੱਸ ਦਾ ਕਿਰਾਇਆ ਦੇਣਾ ਪੈਣਾ, ਉਸ ਤੱਕ ਪਹੁੰਚ ਕਰਕੇ ਜੀਣ ਦੀ ਦੀ ਜ਼ਿੰਮੇਵਾਰੀ ਤੁਹਾਡੇ ਭਰਾ ਦੀ ਹੁੰਦੀ ਮੇਰਾ ਵੀਰ। ਠੀਕ ਹੈ, ਸੋ ਠੀਕ ਆ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।